ਹਾਂਜੀ, ਕਿੱਦਾਂ ਜੀ, ਕੀ ਹਾਲ ਆ?
ਹਾਲ ਵਧੀਆ ਐ, ਇਹਨੂੰ ਮੁਕਾ ਦੇ ਕਿਤੇ ਖਾ ਖਾ ਕੇ, ਫੜ।
ਲਿਆਓ, ਇੱਕ ਦੇ ਦਿਓ। ਓਏ ਹੋ, ਮੈਂ ਇੱਧਰ ਤੇ ਦੇਖਿਆ ਨਹੀਂ ਆਪਣੇ ਮਾਲਕਾਂ ਵੱਲ। ਮਾਲਕੋ, ਸਤਿ ਸ੍ਰੀ ਅਕਾਲ।
ਇਹ ਇੱਕ ਆਲੂ ਫੜ ਲਿਆ ਵੀ ਆਪਣੀ ਵੱਖਰੀ ਸਬਜ਼ੀ ਬਣਾਉਣੀ ਅੱਜ, ਗੁੱਸੇ ਹੋ ਗਈ ਬੇਬੇ।
ਕਿਉਂ ਬੀਬੀ, ਕੀ ਗੱਲ, ਇੱਕ ਆਲੂ ਫੜਾਇਆ ਤੈਨੂੰ?
ਹੋਰ ਇਹ ਮੇਰੀ ਵੱਖਰਾ ਕੰਮ ਹੈ।
ਮੇਰੀ ਬੀਬੀ ਦਾ ਘਰ ਦੇ ਵਿੱਚ ਵੱਖਰਾ ਨਹੀਂ ਹੋਊਗਾ। ਗੱਲਾਂ ਮਾਰਦੇ ਫਿਰਦੇ ਆ। ਮੇਰੀ ਗੱਲ ਸੁਣ ਬੀਬੀ, ਮੈਂ ਲਿਆਉਣ ਲੱਗਾ ਆਪਣੀ ਘਰ ਵਾਲੀ ਨੂੰ, ਤੂੰ ਟੈਨਸ਼ਨ ਕਿਉਂ ਲੈਨੀ ਆ?
ਘਰ ਵਾਲੀ, ਘਰ ਵਾਲੀ ਮੈਨੂੰ ਸਾਰਾ ਦਿਨ ਸੁਣਾਉਂਦਾ ਰਹਿੰਦਾ। ਤੇਰੀ ਕਿਤੇ ਅਨੋਖੀ ਘਰ ਵਾਲੀ ਆ।
ਉਹ ਮੈਂ
ਲੋਕਾਂ ਦੀਆਂ ਹੈ ਨਹੀਂ ਆ।
ਮੈਂ ਕਿਹਾ ਮੈਂ ਲਿਆਉਣ ਲੱਗਾ ਆ।
ਲਿਆ, ਮੈਂ ਕੀ ਕਿਹਾ ਤੈਨੂੰ?
ਤੇ ਫਿਰ ਮਤਲਬ ਤੂੰ ਉਹ ਤੋਂ ਖਿਝਦੀ ਆ?
ਖਿਝਦੀ ਕੀ? ਜਿਸਲੇ ਕਿਸੇ ਮੇਰੀ ਮਨਪ੍ਰੀਤ, ਮੇਰੀ ਮਨਪ੍ਰੀਤ।
ਬੀਬੀ, ਮੇਰੀ ਮਨ ਦੀ ਪ੍ਰੀਤ ਆ ਨਾ ਉਹ, ਫਿਰ ਮੇਰੀ ਮਨਪ੍ਰੀਤ ਹੋਈ ਨਾ ਫਿਰ।
ਨਹੀਂ, ਮਨਪ੍ਰੀਤ।
ਉਹਨੂੰ ਮਾੜਾ ਨਾ ਕਿਹਾ ਕਰ ਬੀਬੀ, ਜਦੋਂ ਤੂੰ ਉਹਨੂੰ ਮਾੜਾ ਕਹਿੰਦੀ, ਮੇਰੇ ਇੱਥੇ ਵੱਜਦੀ ਤੀਰ ਵਾਂਗੂ।
ਮੈਂ ਮਾੜਾ ਨਹੀਂ ਕਹਿੰਦੀ, ਮੈਂ ਮਾੜਾ ਨਹੀਂ ਕਹਿੰਦੀ, ਪਰ ਕੀ ਹਰ ਵੇਲੇ ਮੇਰੇ ਸਿਰ ਤੇ ਮਨਪ੍ਰੀਤ, ਮਨਪ੍ਰੀਤ, ਮੈਂ ਘਰ ਵਾਲੀ ਲਿਆਉਣੀ ਘਰ, ਤਾਂ ਮੈਨੂੰ ਡਰ ਪਿਆ ਉਹਦਾ।
ਮੰਮੀ, ਇਹਨੂੰ ਸਮਝਾ ਲਾ।
ਆ ਲੈ ਲੈ। ਏਦਾਂ ਨਹੀਂ ਕਰੀਦਾ ਹੁੰਦਾ। ਇਹਨੂੰ ਤੇ ਕਿਤੇ ਮੈਨੂੰ ਨੂੰਹ ਮੇਰੀ ਲੱਭੀ ਆ ਤੇ ਉਹਦਾ ਨਾਂ ਲਵੋ ਤੇ ਗੁੱਸਾ ਚੜ ਜਾਂਦਾ ਇੱਕ।
ਇਹਨੂੰ
ਇਹ ਮੈਨੂੰ ਹਰ ਵੇਲੇ ਸੁਣਾਉਂਦਾ ਰਹਿੰਦਾ। ਮੈਂ
ਤੇ ਫੇਰ ਕੀ ਹੋਇਆ, ਸਗੋਂ ਖੁਸ਼ ਹੋਣਾ ਸੀ, ਕਹਿਣਾ ਸੀ ਵੀ ਮੇਰੀ ਉਹ ਪੁੱਤ ਨੂੰ ਹੋਣੀ, ਮੈਨੂੰ ਕੋਈ ਚਾਅ ਚੜ੍ਹਿਆ।
ਪੁੱਤ ਨੂੰਹ ਤਾਂ ਹੈਗੀ ਆ, ਉਹ ਤਾਂ ਮੈਨੂੰ ਪਤਾ ਪੁੱਤ ਨੂੰਹ ਹੈ।
ਚਲੋ, ਚਲੋ ਦੋਨੇ ਘਰ ਚੋਂ ਬਾਹਰ।
ਡਰਾਵੇ ਦਿੰਦਾ ਰਹਿੰਦਾ
ਮੈਂ ਤੇ ਕਹਿ ਗਈ ਵੀ ਆਵੇ, ਸ਼ੁਕਰ।
ਚਲੋ ਦੋਨੇ ਘਰ ਚੋਂ ਬਾਹਰ।
ਇਹ ਡਰਾਵੇ ਦਿੰਦਾ ਰਹਿੰਦਾ ਮੈਨੂੰ ਉਹਦੇ।
ਡਰਾਵੇ ਨਹੀਂ, ਮੇਰੀ ਮਨਪ੍ਰੀਤ ਤੇਰੀ ਕਿੰਨੀ ਇੱਜ਼ਤ ਕਰਦੀ ਆ।
ਮੇਰੇ ਤੇ ਜੱਜ ਲੱਗੀ ਆ ਉਹ।
ਬੀਬੀ, ਤੈਨੂੰ ਕਿੰਨਾ ਪਿਆਰ ਕਰਦੀ ਆ ਉਹ।
ਪਿਆਰ ਕਰਦੀ ਆ, ਠੀਕ ਆ, ਮੇਰੀ ਪੁੱਤ ਨੂੰਹ ਆ।
ਹਾਂ।
ਤੂੰ ਵਿੱਚ ਨਾਰਦ ਮੁਨੀ ਆ।
ਮੈਂ ਤੁਹਾਡਾ ਦੋਨਾਂ ਦਾ ਪਿਆਰ ਵਧਾਉਣਾ।
ਤੂੰ ਤਾਂ ਘਟਾਉਣਾ ਆ। ਹਾਂ, ਵਧਾਉਣਾ ਕਿੱਥੇ ਆ, ਤੂੰ ਘਟਾਉਣਾ ਆ। ਤੂੰ ਹਰ ਵੇਲੇ ਮਨਪ੍ਰੀਤ, ਮੇਰੀ ਮਨਪ੍ਰੀਤ।
ਅੱਜ ਆਈ ਤੇ ਲੱਤਾਂ ਘਟਾਵਾਂ ਤੇਰੀਆਂ, ਕਹਿਣਾ ਲੱਤਾਂ ਘੁੱਟ ਮੇਰੀ ਬੀਬੀ ਦੀਆਂ।
ਉਹਦਾ ਨਾ ਭਰਾਵਾ ਤੋੜਦੇ ਨਹੀਂ, ਘਟਾਉਂਦੇ।
ਹਾਂ।
ਉਹਦਾ ਭੇਤ।
ਆ ਮੇਰੀ ਗੱਲ ਸੁਣ ਮੰਮੀ, ਘਰ ਵਾਲੇ ਏਦਾਂ ਨਹੀਂ ਹੈਗਾ ਮੇਰੀ।
ਮਿਹਣੇ ਸੁਣਨੇ।
ਆ ਨਾਲੇ ਮਿਹਣੇ ਸੁਣਨੇ।
ਮਿਹਣੇ ਸੁਣਨੇ ਫੇਰ।
ਆਈ ਨਹੀਂ ਘਟਾਉਂਦੇ।
ਲੱਤਾਂ ਘੁੱਟੀਆਂ ਤੇਰੀ, ਮੇਰੀ ਘਰ ਵਾਲੀ ਨੇ ਤੇਰੀਆਂ ਲੱਤਾਂ ਘੁੱਟੀਆਂ, ਮੇਰਾ ਉਹ ਕੀਤਾ।
ਮੁੜ ਕੇ ਉਹਨੇ ਕਹਿ ਦੇਣਾ।
ਬੀਬੀ, ਮਨਪ੍ਰੀਤ ਦੇ ਬਾਰੇ ਇੱਕ ਲਫ਼ਜ਼ ਵੀ ਨਿਕਲ ਗਿਆ ਨਾ ਹੋਰ, ਤੇ ਫੇਰ ਵੇਖ ਲਈਂ ਫੇਰ।
ਜਿਹੜੀ ਤੂੰ ਕਹਿਣਾ ਲੱਤਾਂ ਘਟਾਉਣੀਆਂ, ਮੁੜ ਕੇ ਪਤਾ ਕਿ ਮਾੜੀ ਜਿਹੀ ਮਰੋੜ ਦੀ ਤੇ ਕਹਿਣਾ ਮੈਨੂੰ, ਮੈਂ ਤੇ ਘੁੱਟਣ ਡਈ, ਬਹਾਨਾ ਹੀ ਲਾਉਣਾ ਨੇ, ਬਹਾਨੇ ਨਾਲ ਤੋੜ ਕੇ ਬਿਠਾ ਦੂੰ ਮੰਜੇ ਤੇ।
ਉਹਦੀ ਕੀ ਜੁਰਤ ਆ, ਲੈ ਦੱਸ। ਉਹ ਤੁਸੀਂ ਸਾਰੇ ਉਹਤੋਂ ਜੈਲਸ ਕਰਦੇ ਆ ਕਿ ਉਹ ਵਿਚਾਰੀ ਨੌਕਰੀ ਕਰਦੀ ਆ, ਪੈਸੇ ਲੈਂਦੀ ਆ, ਤੁਸੀਂ ਤਾਂ ਸੜਦੇ ਉਹਤੋਂ।
ਨਹੀਂ, ਅਸੀਂ ਨਹੀਂ ਸੜਦੇ। ਤੂੰ ਹਰ ਵੇਲੇ
ਧੂੰਆਂ ਨਿਕਲਦਾ, ਧੂੰਆਂ ਨਿਕਲਿਆ।
ਹਰ ਵੇਲੇ ਮਨਪ੍ਰੀਤ ਮੇਰੀ, ਮਨਪ੍ਰੀਤ ਮੇਰੀ, ਮਨਪ੍ਰੀਤ।
ਕਰਨਾ ਮੈਂ।
ਕਰ ਜਾ ਕੇ।
ਆ ਲੈਣ ਦੇ ਫੇਰ।
ਆ ਲੈਣ ਦੇ, ਮੇਰੇ ਤੇ ਜੱਜ ਨਹੀਂ ਲੱਗੀ ਉਹ।
ਜੱਜ ਫੇਰ ਲਵਾ ਦਿਆਂਗਾ।
ਅੱਛਾ, ਕੋਈ ਗੱਲ ਨਹੀਂ, ਆ ਲੈਣ ਦੇ।
ਮੈਂ ਵੱਖਰਾ ਪਾ, ਮੈਂ ਨਾ, ਮੈਨੂੰ ਅੱਗੇ ਉਹ ਕਹਿੰਦੀ ਆ, ਕਹਿੰਦੀ ਆਪਾਂ ਘਰ ਵੱਖਰਾ ਪਾਉਣਾ।
ਜਾਓ ਬਣਾਓ, ਬਣਾ ਲਓ ਜਾ ਕੇ, ਸਾਡਾ ਘਰ ਛੱਡੋ, ਜਾਓ ਬਣਾਓ ਜਾ ਕੇ।
ਤੇ ਤੁਸੀਂ ਨਹੀਂ ਤੁਸੀਂ ਨਹੀਂ ਰਹੋਗੇ ਫੇਰ ਸਾਡੇ ਘਰ?
ਇਹ ਅੱਗੇ ਨਹੀਂ ਉਹਦੀ ਪਸੰਦ। ਨਹੀਂ ਆਉਂਦੇ ਅਸੀਂ।
ਨਾ ਤੂੰ, ਨਾ ਮੰਮੀ, ਨਾ ਡੈਡੀ।
ਨਹੀਂ, ਅਸੀਂ ਨਹੀਂ ਆਉਂਦੇ।
ਅਸੀਂ ਤਿੰਨਾਂ ਨੇ ਰਹਿਣਾ।
ਘਰ ਬਣਾ, ਅਸੀਂ ਨਹੀਂ ਆਉਂਦੇ।
ਅਸੀਂ ਤਿੰਨਾਂ ਨੇ ਰਹਿਣਾ।
ਠੀਕ ਹੈ, ਵਧੀਆ।
ਮੇਰੀ ਗੱਲ ਸੁਣ ਲਾ ਵੀ ਮੈਂ ਅੱਗੇ ਉਹ ਕਹਿੰਦੀ ਰਹਿੰਦੀ ਮੈਨੂੰ, ਕਹਿੰਦੀ ਆਪਾਂ ਘਰ ਵੱਖਰਾ ਪਾਉਣਾ। ਉਹ ਮੈਨੂੰ ਕਹਿੰਦੀ ਮੈਨੂੰ ਬੀਬੀ ਨਹੀਂ ਚੰਗੀ ਲੱਗਦੀ ਇਸ ਘਰ 'ਚ।
ਉਹ ਨਹੀਂ ਲੱਗਦੀ, ਨਾ ਲੱਗੇ, ਨਾ ਦੇਖੇ ਬੀਬੀ ਵੱਲ ਉਹ।
ਬੀਬੀ ਨਹੀਂ ਚੰਗੀ لگدی تاں۔
چل کوئی گل، کر لاں گے، ایہہ وی حل کر لاں گے۔ ایہہ وی کتے توں ایڈا مسئلہ اوہ نہ سمجھ، گھر پا لاں گا میں۔
پا لا، پا لا، پا لا۔
فیر نہ کہویں کہ امرت۔
ایہہ بی بی اوہنوں کی کہندی؟
اک واری کہنا، اک واری میں کہنا چل ڈھا لا ایہناں نوں دوناں نوں۔
تینوں ڈر ہوئے گا منپریت دا، سانوں کوئی ڈر نہیں گا۔
اک واری ایداں تھاپی دے دیواں نا اوہنوں کہ چل ਮਨਪ੍ਰੀਤ چک دے پھٹے۔ تہانوں
چل ایداں۔ دیکھ لے ایہہ وی، ایہہ وی دیکھ لے۔
ویکھ پکا؟
پکا دیکھ لے۔
پے گیا میچ اج فیر۔ آ گئی فیر۔ تہانوں دوناں نوں اے سوت کر دوں دوناں نوں، تینوں وی نہیں بخشو۔ اج ایداں ای ہوؤگی فیر۔
اسیں سوت اگے ہے نہیں۔
اج کر دوں۔
اسیں وگڑے اگے۔
اج جایو نہ کتے، کتے باہر نہ جایو گھروں۔
جانا ای کتھے آ؟
کوئی نہیں۔
اپنے گھرے رہنا۔
میں تے بےبے دے سر تے آں، ایہنے ویکھیں کسکن نہیں دینا، میں تے مینوں تاں گل نہیں آؤنی، ایہنے کر لینا سوت اوہنوں۔
ایہنے؟
ہاں۔
ایہہ اینے جوگی ہیگی اے؟
اوہ میں بلے، بلے، بلے۔ توں بھل نہ جائیں کتے، تینوں بھلیکھا اے ایہہ گل دا۔
کوئی نہیں، میچ ہون لگا آ، آ گیا لے کے، آ گیا۔
لیا، لیا، چھیتی لیا۔
نال اوہدا منڈا وی ہونا آ۔
اسیں تاں کہندے روز آوے، روز آوے، روز آوے۔
تے نال اوہدا منڈا وی ہونا آ۔
آہو، منڈا نال ہووے۔
تے اوہنے وی تینوں فیر پھڑ لینا آ۔
اوہ منڈے نوں اگے سکھالدی اے۔ اوہ اگے سکھالدی آ، اوہ مارن پیندا مینوں۔
منپریت آ ویکھ لا کی کہن ڈئی بی بی، کہندی اوہنوں سکھال۔ اج میں دسوں اوہنوں، میں نا ایداں کہندی۔
سمجھا لئیں، کل نوں کتے مینوں کہو گے وی دادی نال وی نہیں بولنا تے فیر ویکھ لئیں، فیر ذرا سوچ وچار کے کرے گل۔
دیکھو میری، اوہ جو کہے گی نا ممی، دیکھو اوہنے اپنے منڈے نوں سیانا ای بناؤنا آ۔ اچھا۔ جے تہاڈے توں دور رہ کے اوہ سیانا بندا تے ماڑی گل نہیں ہیگی۔
اچھا، ٹھیک آ۔ اوہ مطلب ہن ماواں سیانے۔
اچھا، ساڈے دور کر لا توں۔ حرامزادہ کتا۔
ہیں؟ ایدھر منہ کر میرے ول۔
دیکھیا، ساڈے نالوں دور کردا۔
ہاں جی، ہاں جی۔
سیانا توں نہیں، ہن سیانیاں ماواں آ گئیاں، بچیاں نوں متاں دین والیاں، سیانے آ بچے بنا لینے ایہناں نے۔ تے ساڈے بچے تاں شدائی آ۔
اسیں ماڑے پالے، کداں دے کداں مار کے۔
اصل وچ نا ممی، تہاڈا سماں میں ایداں کھچ لینی اندروں، جے بولی اوہدے بارے ماڑا چنگا لفظ۔
بلے، بلے، بلے۔ توں ایہو جیہا کم کر۔
تے ہن جیہڑیاں ہن دونے رل گئیاں نا نونہہ سس۔ بس اوہنوں نہیں کسے نے کچھ کہنا۔ اوہدے پروں نہیں لفظ نکلنا چاہیدا۔
اوہ بھاویں کہہ لوے۔
اوہ جو مرضی کہہ سکدی تہانوں۔
بلے، بلے۔ اوہ جو مرضی کہہ لے۔
بی بی، پتا کی گل آ، اوہدا بی بی، اوہ نوکری سرکاری کردی، افسر آ، اوہ جو مرضی کہہ سکدی آ۔
اسیں تھلے لگے کہ؟ نوکری کردی تیرے بدلے، ساڈے لئی نہیں کردی، تیرے لئی کردی آ۔
اکھاں نیویاں کر لا ہن توں، بہت ہو گیا۔
نہیں آ جانیاں تاں۔
کداں جانیاں؟
ایداں جانیاں۔
اوہ میری افسر آ ممی، اوہدے بارے نہ لفظ کہہ۔
تیرے لئی ہوگی، ساڈے تے تھوڑی لگ جوگی۔
لوا دیاں گا تیرے تے وی میں، فکر کیوں کردی آ، تیرے تے وی لوا دیاں گا۔ توں تے بچ جا نا، توں بچ جا، توں بچ جا۔
ਸਿੱਧੀ ਆ ਗਈ ਤੇ ਤੇਰੀ ਮਨਪ੍ਰੀਤ,
ਤੇਰੇ ਜ਼ਰੂਰਤ ਹੀ ਹੈ ਨਹੀਂ ਇੰਨੀ,
ਕੀ ਕਿਹਾ?
ਮਨਪ੍ਰੀਤ ਆ ਵੇ ਮਨਪ੍ਰੀਤ।
ਤੇਰੇ ਜ਼ਰੂਰਤ ਹੀ ਹੈ ਨਹੀਂ ਇੰਨੀ, ਤੇਰੇ ਤੇ ਜ਼ਰੂਰਤ ਹੀ ਹੈ ਨਹੀਂ ਇੰਨੀ।
ਦੁਬਾਰਾ ਨਾ ਹਾਂ ਗੱਲ ਕਹੀਂ। ਮੰਮੀ, ਇਹਨੂੰ ਸਮਝਾ ਲਾ, ਇਹਨੂੰ ਮੈਂ ਘਰੋਂ ਕੱਢ ਦੇਣਾ ਹੀ ਅੱਜ।
ਨਹੀਂ ਸਮਝਾਣਾ, ਮੇਰੇ ਕੋਲ ਤਾਂ ਸੂਤ ਹੋਈ ਨਹੀਂ, ਤੂੰ ਇੰਨੇ ਹੀ ਸੂਤ ਕਰਨੀ ਹੈ।
ਨਹੀਂ ਨਹੀਂ, ਲੋਕਾਂ ਦੀਆਂ ਨਹੀਂ ਇਹ ਨੌਕਰੀਆਂ ਕਰਦੀਆਂ, ਤੇਰੀ ਵੱਲੋਂ ਕਰਦੀ ਕਰ ਦੱਸ ਦੇ ਜਾ ਕੇ ਤੇਰੀ ਮਨਪ੍ਰੀਤ ਦਾ ਡਰ ਨਹੀਂ ਗਿਆ।
ਮੈਂ ਏਦਾਂ ਹੀ ਦੱਸਣਾ ਅੱਜ, ਏਦਾਂ ਹੀ। ਚੰਗਾ। ਅੱਗ ਹੀ ਲਾਉਣੀ ਹੁੰਦੀ ਹੈ, ਲਾਤੀ ਆ। ਹੁਣ ਆਪੇ ਬੁਝਾਊਗੀ ਆਣ ਕੇ ਇਹਨਾਂ ਨੂੰ।
ਪਾਪਾ ਨੇ ਕੀ ਮਾਰਿਆ?
ਕੀ ਬਣਦਾ ਕੀ ਆ?
ਪਾਪਾ, ਅੱਜ ਰੋਜ਼ ਇਧਰੋਂ ਆਣ ਕਰ।
ਹਾਂਜੀ ਪੁੱਤ। ਇਧਰ ਮਨਪ੍ਰੀਤ, ਸਤਿ ਸ਼੍ਰੀ ਅਕਾਲ ਬੁਲਾ ਦੋ ਸਾਰਿਆਂ ਨੂੰ ਰਾਜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਹੈ। ਸਾਰੇ ਠੀਕ ਠਾਕ ਹੋ?
ਹਾਂ ਹਾਂ, ਸਾਰੇ ਵਧੀਆ। ਸਾਰੇ ਕਹਿੰਦੇ ਕਿ ਮਨਪ੍ਰੀਤ ਭਾਬੀ ਨੂੰ ਜ਼ਰੂਰ ਲੈ ਕੇ ਆਇਆ ਕਰੋ ਵਲੌਗ ਦੇ ਵਿੱਚ। ਮੈਂ ਕਿਹਾ ਜੀ ਜ਼ਰੂਰ, ਇਹ ਕਿਹੜੀ ਗੱਲ ਆ। ਮੈਂ ਕਿਹਾ ਤੁਸੀਂ ਤੇ ਤੁਹਾਡੀ ਵਾਲਾਂ ਦਾ ਇੱਕ ਦਾ ਮੈਸੇਜ ਆਇਆ ਸੀ ਮਨਪ੍ਰੀਤ ਵੀ ਕਹਿੰਦੇ ਵਾਲ ਕਿੱਦਾਂ ਲੰਬੇ ਕੀਤੇ ਆ ਮਨਪ੍ਰੀਤ ਜੀ ਨੇ, ਸਿਸਟਰ ਨੇ ਇੰਨੇ।
ਹਮ। ਹਮ।
ਮੈਂ ਕਿਹਾ ਇਹਦਾ ਰਾਜ ਕੀ ਆ ਮਨਪ੍ਰੀਤ ਵਾਲਾਂ ਦਾ, ਦੱਸ ਮਾੜਾ ਜਿਹਾ।
ਇਹਦਾ ਰਾਜ ਕੁਛ ਨਹੀਂ ਹੈ, ਇਹ ਜੈਨੇਟਿਕਲੀ ਹੀ ਹੈਗਾ ਏਦਾਂ। ਮੇਰੇ ਮੰਮੀ ਦੇ ਵੀ ਬੜੇ ਲੰਬੇ ਸੀ, ਤਾਂ ਮੇਰੇ ਵੀ ਲੰਬੇ ਆ।
ਹਾਂ, ਅੱਛਾ, ਤੇ ਲਗਾਉਨੇ ਕੀ ਆ ਤੁਸੀਂ ਇਹਨੂੰ, ਸ਼ੈਂਪੂ ਸ਼ੈਂਪੂ ਜਾਂ ਕੀ ਤੇਲ ਤੂਲ ਕਿਹੜਾ?
ਉਹ ਛੋਟੇ ਹੁੰਦੇ ਹੀ ਲੰਬੇ ਹੋਏ ਆ, ਮੰਮੀ ਦੇ ਹੱਥਾਂ 'ਚ ਸੀਗੇ ਉਦੋਂ ਲੰਬੇ ਹੁੰਦੇ ਸੀ, ਝੜਦੇ ਨਹੀਂ ਸੀ। ਹੁਣ ਤਾਂ ਬਸ ਝੜਦੇ ਹੀ ਆ, ਹੁਣ ਨਹੀਂ ਲੰਬੇ ਹੁੰਦੇ।
ਅੱਛਾ, ਸਹੀ ਗੱਲ ਆ। ਮਾਵਾਂ ਦੇ ਹੱਥਾਂ 'ਚ ਜਿੰਨਾ ਚਿਰ ਵਾਲ ਰਹਿਣ ਲੰਬੇ ਹੀ ਰਹਿੰਦੇ ਆ।
ਹਾਂ।
ਇਹ ਗੱਲ ਵਾਕਈ ਸਹੀ ਆ। ਫੇਰ ਜਿਉਂ-ਜਿਉਂ ਬੰਦੇ ਨੂੰ ਜ਼ਿੰਮੇਵਾਰੀਆਂ, ਕਬੀਲਦਾਰੀਆਂ, ਟੈਨਸ਼ਨਾਂ ਵੱਧਦੀਆਂ ਆ ਤੇ ਫੇਰ ਥੋੜੇ ਝੜਨ ਵੀ ਲੱਗ ਪੈਂਦੇ।
ਫੇਰ ਬਸ।
ਚਲੋ, ਬੀਬੀ ਨੂੰ ਜੱਫੀ ਕਿਉਂ ਨਹੀਂ ਪਾਉਣੀ?
ਬੀਬੀ ਕੋਲ ਮੁਸ਼ਕ ਆਉਂਦੀ ਆ।
ਉਹ ਤੇਰੇ ਮਾਂ ਛੱਤਰ ਲਾ ਲੈਣਾ, ਮੈਂ ਦੱਸਾਂ। ਤੇਰੀ ਮਾਂ ਦੇ ਵੀ ਵਿੱਚੇ ਪੈਣੀ ਆ ਤੇ ਤੇਰੇ ਵੀ ਵਿੱਚੇ ਪੈਣੀ, ਜਿਹੜੀ ਮੁਸ਼ਕ ਆਉਂਦੀ ਨਾ ਤੁਹਾਨੂੰ।
ਮੇਰਾ ਮਾਂ ਦਾ ਕੀ ਕਸੂਰ ਹੈ? ਮੈਂ ਤਾਂ ਹੱਸੀ।
ਤੂੰ ਹੀ ਸਿਖਾਉਣੀ। ਮੈਂ ਦੱਸਦਾ ਬੀਬੀ ਨੂੰ ਜਾ ਕੇ, ਮੈਂ ਕਹਿਣਾ ਮਨਪ੍ਰੀਤ ਹੀ ਸਿਖਾਉਂਦੀ ਆ। ਉਹ ਆ ਵੇ ਮੰਮੀ ਚੁਗਲੀਆਂ ਕਰਨ ਦੀ, ਕਹਿੰਦੀ ਤੁਹਾਡਾ ਮੇਰੇ ਬਿਨਾਂ ਦਿਲ ਨਹੀਂ ਨਾ ਲੱਗਦਾ।
ਹੋਰ ਅੱਧੀ ਰਾਤੀ ਆ ਗਈ ਆ ਹੁਣ।
ਹੈਂ, ਇਹ ਤਾਂ ਕੋਹਾਲ
ਹਾਂ, ਆਪਣਾ ਆਉਣ ਦਾ ਟਾਈਮ ਹੈ ਇਹਦਾ।
ਵਿਚਾਰੀ ਨੂੰ ਰੋਟੀ ਵੀ ਨਹੀਂ ਦਿੱਤੀ, ਵਲੋਗਾਂ ਦਾ ਪਏ ਆ।
ਉੱਪਰ ਉੱਪਰ ਰੋਟੀ ਕਿੰਨੀਆਂ ਬਾਜਾਂ ਮਾਰੀਆਂ, ਕੋਈ ਬੋਲਦਾ ਹੀ ਨਹੀਂ।
ਆ ਵੇਲਾ।
ਮੈਂ ਲਿਆਵਾਂ ਕਹਿੰਦੀ ਇਹ ਦੁਸ਼ਮਣੀ ਕੰਮ ਆਇਆ ਨਾ।
ਜਾ ਨੀ ਰੋਟੀ ਲਿਆ। ਆ ਆ।
ਕੀ ਕਹਿੰਦੀ?
ਕਹਿੰਦੀ ਦੁਸ਼ਮਣੀ ਕੰਮ ਆਈ ਨਾ ਫੇ।
ਹਾਂ, ਦੁਸ਼ਮਣ ਕੌਣ?
ਇਹ ਦੁਸ਼ਮਣ ਸਮਝਦੀ ਤੈਨੂੰ।
ਚਲੋ ਇਹਦੀ ਮਰਜ਼ੀ ਹੈ, ਜੋ ਮਰਜ਼ੀ ਕਹੇ, ਮੈਂ ਤੈਨੂੰ ਦੁਸ਼ਮਣ ਸਮਝ।
ਹਾਂ।
ਕੌਣ?
ਚੱਲ ਨੀ ਰੋਟੀ ਦੇ ਕੇ ਆ ਮੇਰੀ ਬੀਬੀ ਨੂੰ ਮੱਥਾ ਟੇਕਣ ਵਾਲੇ, ਤੈਨੂੰ ਮੈਂ ਦੱਸਾਂ। ਚੱਲ ਮੱਥਾ ਟੇਕ।
ਤੈਨੂੰ ਟੇਕਾ?
ਮੈਨੂੰ ਟੇਕ ਲਾ, ਮੈਨੂੰ ਤਾਂ ਤੂੰ ਕਦੀ ਜ਼ਿੰਦਗੀ 'ਚ ਨਹੀਂ ਟੇਕਿਆ। ਟੇਕ, ਪਤਾ ਲੱਗ। ਚੱਲ ਅੱਗੇ ਹੋ ਨੀ। ਮੇਰੇ ਮਨਪ੍ਰੀਤ, ਮੈਂ ਰੋਟੀ ਖਾਣੀ ਆਪਣੀ ਮਨਪ੍ਰੀਤ ਦੇ ਹੱਥ ਦੀ। ਮਨਪ੍ਰੀਤ,
ਦੁਸ਼ਮਣ ਕੰਮ ਆਈ।
ਦੁਸ਼ਮਣੀ ਕੰਮ ਆਈ ਨਾ ਫਿਰ।
ਮੈਂ ਰੋਟੀ ਖਾਣੀ ਆਪਣੀ ਮਨਪ੍ਰੀਤ ਦੇ ਹੱਥ ਦੀ।
ਚੱਲ ਗੁਰੂ ਘਰ ਦੇਖਿਆ ਫਿਰ ਮੈਂ ਨਹੀਂ, ਇਹ ਇਹ ਡਰਾਵੇ ਇੰਨੇ ਦਿੰਦਾ, ਮੈਂ ਡਰਦੀ ਨਹੀਂ ਮਨਪ੍ਰੀਤ ਤੋਂ ਤੇਰੀ ਤੋਂ।
ਹਾਏ ਦਿਲ ਨਹੀਂ ਕੀਤਾ, ਹਾਏ ਦਿਲ ਨਹੀਂ ਕੀਤਾ, ਦਿਲ ਨਹੀਂ ਕੀਤਾ ਦਵਾ ਦੇਣ ਨੂੰ ਨਾ।
ਆ ਲੈ।
ਮਸਾਂ ਹੀ ਅੰਦਰ ਕਹਿੰਦੀ ਕਹਿੰਦੀ ਗੁਰੂ ਭਲਾਈ ਕਰਦੇ।
ਦੇਖ ਲੈ ਕਿਉਂ ਗੁਰੂ ਭਲਾ ਕਰੇ, ਗੁਰੂ ਭਲਾ ਕਰੇ।
ਬੀਬੀ, ਚੰਗੀ ਤਰ੍ਹਾਂ ਦਵਾ ਦੇ ਮੇਰੀ ਘਰ ਵਾਲੀ ਨੂੰ।
ਨਹੀਂ, ਗੁਰੂ ਭਲਾ ਕਰੇ, ਮਹਾਰਾਜ ਤੰਦਰੁਸਤੀਆਂ ਰੱਖੇ, ਲੰਮੀਆਂ ਉਮਰਾਂ ਰੱਖੇ, ਤਰੱਕੀਆਂ ਕਰੇ, ਬਹੁਤੇ ਬਹੁਤੇ ਤਰੱਕੀ ਹੋਏ, ਪੈਸੇ ਮਿਲਣ ਬਹੁਤੇ ਬਹੁਤੇ।
ਆ ਲੈ, ਹੋਰ ਦੱਸ ਕੀ ਚਾਹੀਦਾ?
ਆਹੋ ਠੀਕ ਹੈ ਨਾ।
ਹੋਰ ਕੀ, ਹੋਰ ਕੀ ਹੋਣਾ ਚਾਹੀਦਾ ਹੈ? ਹੋਰ ਲੜਾਈ ਚਾਹੀਦੀ ਹੈ?
ਹੈਂ, ਲੜਨਾ ਹੁਣ ਇਹ ਤੇਰੇ ਡਰਾਵੇ ਦਿੰਦਾ, ਮੈਂ ਡਰਦੀ ਤੇਰੇ ਤੋਂ?
ਆਹੋ।
ਜਾਣ ਕੇ ਨਾ ਇਹ ਨਾ ਜਾਣ ਕੇ ਇਹ ਅੱਗ ਭਖਾਂਦਾ ਹੈ।
ਮੈਂ ਹੈਂ? ਆਹੋ, ਕਹਿੰਦਾ ਲੜਨ ਲੜਨ।
ਤੀਲੀ ਤੀਲੀ ਲਾਂਦਾ, ਕਹਿੰਦਾ ਮੈਂ ਐਦਾਂ ਕਿਹਾ ਆ, ਤੂੰ ਜਾ ਕੇ ਐਦਾਂ ਕਹਿ ਦੀ।
ਅੱਜ ਕਹਿੰਦਾ ਮੈਂ ਕਹਿੰਦਾ ਅੱਜ ਮੈਂ ਕਢਾ ਤੁਹਾਨੂੰ ਦੋਹਾਂ ਸੱਸ ਨੂੰ ਕਢਾਉਣਾ ਹੁਣ ਮਨਪ੍ਰੀਤ ਆਈ ਤੇ। ਮੈਂ ਕੱਢੇ ਕਿੱਦਾਂ ਕੱਢਦੀ ਮੰਦੀ ਮਨਪ੍ਰੀਤ।
ਮੇਰਾ ਤਾਂ ਮਿਸ਼ਨ ਫੇਲ ਹੋ ਗਿਆ। ਮੈਂ ਤੇ ਬੜੀਆਂ ਆਸਾਂ ਉਮੀਦਾਂ ਲੈ ਕੇ ਆਇਆ ਸੀ ਵੀ ਅੱਜ ਭਖੂਗੀ ਕੰਮ, ਪਰ ਅੱਜ ਕੰਮ ਖਰਾਬ ਹੋ।
ਆ ਦੇਖਿਆ, ਕਹਿੰਦਾ ਸਿੰਘ ਅੜਾਉਣੇ ਅੱਜ ਮੈਂ ਤੁਹਾਡੇ।
ਹਾਂ, ਮੈਨੂੰ ਤੇਰੇ ਬਾਰੇ ਭੜਕਾਉਂਦਾ ਰਹਿੰਦਾ ਤੇ ਤੈਨੂੰ ਮੇਰੇ ਬਾਰੇ।
ਆਹ ਦੇਖ ਲੈ ਮੈਂ ਇਹ ਮੈਂ
ਅਸਲ 'ਚ ਮਨਪ੍ਰੀਤ ਹੈਗੀ ਮੇਰੀ ਚੰਗੀ, ਉਹ ਕਹਿੰਦੀ ਵੀ ਮਤਲਬ ਨਹੀਂ ਤਾਂ ਤੇਰੀ ਕੀ ਜ਼ਰੂਰਤ ਉਹਦੇ ਸਾਹਮਣੇ।
ਦੇਖਿਆ ਦੇਖਿਆ ਮੇਰੀ ਮੇਰੀ ਜ਼ਰੂਰਤ ਹੈਗੀ ਹੈ ਕਿਉਂ ਨਹੀਂ ਗੀ?
ਹਾਂ, ਉਹ ਵਿਚਾਰੀ
ਮੈਂ ਤੇਰੀ ਮਨਪ੍ਰੀਤ ਤੋਂ ਡਰਦੀ ਹਾਂ, ਮੈਨੂੰ ਡਰ ਡੋਰਾ ਨਹੀਂ ਕਿਸੇ ਦਾ ਵੀ।
ਉਹ ਹੈ ਸ਼ਰੀਫ ਆ ਬੀਬੀ, ਹੋਰ ਕੋਈ ਨਹੀਂ।
ਆਹ ਸ਼ਰੀਫ ਬਹੁਤ ਹੈ, ਬੜੀ ਸ਼ਰੀਫ ਹੈ।
ਵਿਚਾਰੀ ਦੇਖ ਲੈ ਵਿਚਾਰੀ, ਮੈਂ ਤੇ ਜੱਫੀ ਪਾ
ਇਹਦੇ ਵਰਗਾ ਇੱਕ ਹੋਰ ਸ਼ਰੀਫ ਹੋਵੇ। ਹਾਏ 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 ਹਾਏ,
ਹਾਏ, ਹਜੇ ਹਜੇ ਹਜੇ
ਮਨਪ੍ਰੀਤ, ਇੱਧਰ ਜੱਫੀ ਪਾ।
ਓ ਬੱਲੇ ਬੱਲੇ ਬੱਲੇ।
ਹਜੇ ਮੰਜੀ ਤੇ ਬੈਠੀ ਐ, ਮਾਨ ਨਹੀਂ ਹੈਗੀ, ਤੇ ਜਦੋਂ ਤੁਰਦੀ ਹੋਏਗੀ ਤੇ ਫਿਰ ਕੀ ਕਰਨਾ?
ਦੇਖ
ਆ ਕੀ ਕਹਿੰਦੀ? ਕਹਿੰਦੀ ਅਜੇ ਮੰਜੀ ਤੇ ਬੈਠੀ ਮਾਨ ਨਹੀਂ ਹੈਗੀ, ਜਦੋਂ ਤੁਰਦੀ ਹੋਣੀ ਆ ਫੇਰ ਕੀ ਕਰਦੀ ਹੋਣੀ ਐ।
ਕਰਦੀ ਹੋਵੇ ਤੇਰੇ ਵਰਗੀ ਨੇ ਕਿਆ ਤੁੱਕੇ ਮਨ ਕੀਤਾ ਹੋਵੇ।
ਆ ਤੁੱਕੇ ਵਾਂਗੂ। ਚੱਲ
ਕੀ ਕਰਨਾ, ਮੈਂ ਕਿਹਾ ਹਜੇ ਪਤਾ ਨੀ ਲੱਗਣਾ, ਮਾੜਾ ਸੁੱਖ ਰੱਖੇ ਤੇ ਕੁਛ, ਜੇ ਸੁੱਖ ਰੱਖੇ ਤੇ ਠੀਕ ਹੈ।
ਕੁਛ ਨਹੀਂ ਹੁੰਦਾ, ਮਾਲਕ ਮਿਹਰ ਕਰਨ ਵਾਲਾ ਆ।
ਹਾਂ, ਬਸ ਮੈਂ ਤੇ ਆਪ ਨੀ ਇਹਨਾਂ ਸੋਚਿਆ ਨਾ ਕੋਈ ਟੈਨਸ਼ਨ ਉਹ ਬੈਠਾ ਆ।
ਕੁਛ ਨਹੀਂ ਹੁੰਦਾ, ਟੈਨਸ਼ਨ ਟੈਨਸ਼ਨ ਨਹੀਂ ਲੈਣੀ।
ਹਾਂ, ਬਸ ਵਾਹਿਗੁਰੂ ਨੇ ਜੋ ਕਰਨਾ ਚੰਗਾ ਕਰੇ ਬਸ ਇਹ।
ਕਿਉਂ ਮਨਪ੍ਰੀਤ? ਚੜ੍ਹਦੀ ਕਲਾ ਚ ਰਹੋ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਲਓ ਤੇ ਨਜ਼ਾਰੇ ਲੁੱਟੋ, ਠੀਕ ਆ?
ਹਾਂ।
ਕੋਈ ਗੱਲ ਨਹੀਂ। ਬੀਬੀ ਦਾ ਵੀ ਹਾਲ ਚਾਲ ਪੁੱਛ ਆਵਾਂ ਮੈਂ, ਵਲੌਗ ਦੀ ਕਰੀਏ ਸਮਾਪਤੀ ਵੀ। ਜਸਮਨ,
ਹਾਂਜੀ।
ਹਾਂ ਪੁੱਤ, ਕਿੱਧਰ ਘੁੰਮਦਾ ਪਿਆ ਹੈਂ?
ਇੱਕ ਮਿੰਟ, ਮੈਂ ਆਇਆ।
ਕਿੱਥੇ ਚੱਲੇ?
ਇੱਕ ਮਿੰਟ, ਆ ਗਿਆ।
ਓਏ ਆ ਜਾਓ ਯਾਰ। ਹਾਂਜੀ ਬੀਬੀ ਜੀ, ਮੇਰੀ ਜਾਨ, ਮੇਰੀ ਬੁੱਗੀ, ਲਵ you.
ਲਓ ਜੀ, ਬੱਤੀ ਆਈ ਨਹੀਂ ਅਜੇ ਹਨਾ?
ਨਹੀਂ, ਅਜੇ ਨਹੀਂ ਆਈ, ਆਪੇ ਬੰਦ ਮੇਰੇ ਹਿਸਾਬ ਨਾਲ ਕੀਤੀ ਉਹਨਾਂ ਨੇ ਭੇਜੀ। ਉਹ ਹਮਲਾ ਹੋਇਆ ਉੱਚੀ ਬੱਸੀ ਆ, ਉੱਚੀ ਬੱਸੀ ਹੋਇਆ ਉਹ ਤਾਂ ਕਰਕੇ ਮਤਲਬ।
ਅੱਛਾ, ਫਿਰ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਉਹਨਾਂ ਨੇ ਉੱਪਰੋਂ ਹੀ ਕਰਤਾ ਉਦਾਂ, ਮਤਲਬ ਮਜੈਲ ਜੀ ਉਹਨਾਂ ਨੇ ਸੁੱਟੀ ਕੋਈ ਤੇ ਉਹਨਾਂ ਨੇ ਕਰ ਛੱਡੀ ਇਦਾਂ, ਡਿਫਿਊਜ਼ ਕਰਤੀ ਆ।
ਅੱਛਾ, ਉਹਦਾ ਠੀਕ ਰਿਹਾ ਕੰਮ?
ਆਹ ਠੀਕ ਆ, ਕੋਈ ਨਹੀਂ ਆ।
ਅੱਛਾ।
ਖਬਰ ਆਈ ਆ, ਬਾਕੀ ਚ ਪਤਾ ਨਹੀਂ ਉਹਦਾ ਧਮਾਕਾ ਜਿਹਾ ਵੀ ਹੋਇਆ ਕਹਿੰਦੇ।
ਹਾਂ, ਇੱਥੇ ਸੁਣਿਆ।
ਆ ਸੁਣਿਆ, ਗੋਪੀ ਹੁਣੀ ਦੱਸਣ ਤੇ ਬੜਾ ਤਗੜਾ ਹੋਇਆ ਕਹਿੰਦੇ।
ਹਾਂ ਹਾਂ,
ਹਾਂ, ਤੇ ਕੋਈ ਨਹੀਂ, ਫਿਰ ਵਲੌਗ ਦੀ ਸਮਾਪਤੀ ਆ, ਸਵੇਰੇ ਗੱਲ ਕਰਾਂਗੇ।
ਚਲੋ ਕੋਈ ਗੱਲ ਨਹੀਂ,
ਹਾਂ, ਕੋਈ ਨਹੀਂ, ਮਹਾਰਾਜ ਤੰਦਰੁਸਤ ਰੱਖੇ, ਚੜ੍ਹਦੀ ਕਲਾ ਰੱਖੇ, ਸਾਰਾ ਕੁਝ ਭਲਾ ਹੋਵੇ, ਸਰਬੱਤ ਦਾ ਭਲਾ ਹਨਾ, ਸਾਰੇ ਤੰਦਰੁਸਤ ਰਹਿਣ ਆਪੋ ਆਪਣੇ ਘਰਾਂ ਦੇ ਵਿੱਚ, ਆਵਾਮ ਪੂਰੇ ਵਿੱਚ ਤੰਦਰੁਸਤ, ਮਤਲਬ ਸੁੱਖ ਸ਼ਾਂਤੀ ਰਵੇ ਤੇ ਸਾਰੇ ਆਪੋ ਆਪਣੇ ਘਰਾਂ ਵਿੱਚ ਦੀਵੇ ਬਲਦੇ ਰਹਿਣ ਸਾਰਿਆਂ ਦੇ।
ਚਲ ਠੀਕ। ਹਾਂ, ਬਸ ਠੀਕ ਠਾਕ, ਬਸ ਠੀਕ ਠਾਕ। ਕਰੋ ਰਾਮ ਤੁਸੀਂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ 'ਚ ਰਹੋ।
ਚੜ੍ਹਦੀ ਕਲਾ ਚ।
ਰਹੋ ਹੁਣ, ਆਰਾਮਦਾਰੀਆਂ ਕਰੋ। ਹਾਂ, ਬਸ ਹੁਣ ਨੀਂਦ ਸੌਣ ਦੀ ਤਿਆਰੀ ਕਰੋ ਬਸ।
ਤਿਆਰੀ ਕਰ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਸੋਵੋ।
ਬੇਫਿਕਰ ਹੋ ਕੇ ਸੌ।
ਬਾਕੀ ਮਾਲਕ ਸਾਰਾ ਕੁਝ ਆਪ ਦੇਖਦਾ ਆ। ਕਿਉਂ ਜੀ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਭਾਵੇਂ ਹਾਲਾਤ ਕਿੱਦਾਂ ਦੇ ਵੀ ਆ, ਪਰ ਕੋਈ ਗੱਲ ਨਹੀਂ।
ਬਸ ਬਸ ਬਸ। ਨਹੀਂ ਨਹੀਂ, ਕੋਈ ਟੈਨਸ਼ਨ ਨਹੀਂ। ਚਲੋ ਕੋਈ ਗੱਲ ਨਹੀਂ।
ਹਾਂ, ਕੋਈ।
ਇਹ ਤਾਂ ਪੈਰ ਯਾਰ, ਬੰਦੇ ਪੈਰ ਨਹੀਂ ਸੌਣ ਡਿਆ ਰਾਤੀ ਸਾਰੀ ਰਾਤ।
ਹਾਂਜੀ, ਕੀ ਚੱਲ ਰਿਹਾ ਆ ਮੈਡਮ ਜੀ?
ਮਨਪ੍ਰੀਤ ਕਹਿੰਦੀ ਵੀ ਮੰਮੀ ਸਫਾਈ ਕਰਕੇ ਰੱਖਿਓ ਰਸੋਈ 'ਚ, ਹੈਨਾ।
ਹਾਂ ਹਾਂ,
ਆ ਮੰਮੀ ਦਾ ਹਾਲ ਦੇਖ ਲੈ। ਮੈਂ ਆਈ ਹਾਂ ਹੁਣ ਡਿਊਟੀ ਤੋਂ ਤੇ ਕੁਛ ਨਹੀਂ ਇਹਨਾਂ ਨੇ ਬਣਾਇਆ, ਮੈਨੂੰ ਇੰਨੀ ਭੁੱਖ ਲੱਗੀ ਹੈ ਨਾ।
ਬਣਾਇਆ ਨਹੀਂ ਕੋ
ਬਣਾਉਣਾ ਕੀ ਇਹਨੂੰ?
ਬੰਦਾ ਇੱਕ ਚੀਜ਼ ਤਾਂ ਕਰ ਲੇ, ਮੈਂ ਫੁਲਕੇ ਲਾ ਲੂੰਗੀ, ਹੁਣ ਮੈਂ ਕੀ ਕੀ ਕਰ।
ਆ? ਤੇ ਆ ਡੱਬੇ ਡੁੱਬੇ ਬੜੇ ਸਾਫ਼ ਕੀਤੇ ਆ, ਕੀ ਚੱਕਰ ਆ?
ਸਾਫ਼ ਮੈਂ ਤਾਂ ਕੀਤੇ ਆ, ਮੈਨੂੰ ਆਰਡਰ ਹੋਇਆ ਸੀ ਦਫ਼ਤਰ ਚੋਂ, ਮੈਨੂੰ ਫੋਨ ਕਰਤਾ ਬੈਠੀ ਨੇ ਵੀ ਮੰਮੀ ਸਫਾਈ ਹੋਣੀ ਚਾਹੀਦੀ ਮੇਰੇ ਆਉਂਦਿਆਂ ਨੂੰ, ਕਿਚਨ ਵਿਚਨ ਕਰਦੀਆਂ।
ਹਾਂ ਹਾਂ,
ਹੁਣ ਤੇ ਕਿਚਨ ਕਹਿੰਦੀ, ਆਪਾਂ ਤੇ ਰਸੋਈ ਕਹੀਦੀ।
ਕਿਚਨ ਕਿਚਨ ਵਿਚਨ।
ਇਹ ਤਾਂ ਹੁਣ ਕਿਚਨ ਵਿਚਨ ਕਹਿੰਦੀ ਆ।
ਹਾਂ,
ਤੇ ਰਸੋਈ ਸਫਾਈ ਰੱਖੋ, ਫਿਰ ਮੈਂ ਸਫਾਈ ਸਾਰੇ ਕਰਤੀ, ਸਾਰਾ ਕੁਝ ਸਾਫ਼ ਕਰ ਦਿੱਤਾ ਹਨਾ।
ਅੱਛਾ,
ਸਾਰੇ ਸਫਾਇਆ ਕਰਤਾ, ਇੱਕੋ ਵਾਰੀ ਸਫਾਇਆ ਹੀ ਕਰਤਾ।
ਹੈਂ, ਤੇ ਫਿਰ ਹੁਣ ਰੋਟੀਆਂ ਜੇ ਬਣਾਉਣੀਆਂ ਆ, ਰੋਟੀਆਂ ਬਣਾਵਾਂਗੀ ਇੱਥੇ ਕੁੱਕਰ ਹੋਊ।
ਤੇ ਹੁਣ ਕਿਹੜੇ ਵੇਲੇ ਬਣਾਉਣੀਆਂ? ਹੁਣ ਅੱਧੀ ਰਾਤ ਨੂੰ ਬਣਾਉਣੀਆਂ ਆ?
ਨਹੀਂ, ਮੇਰੀ ਤੇ ਗੱਲ ਸੁਣ ਲੈ, ਵੀ ਇੱਥੇ ਕੁੱਕਰ ਰੱਖਾਂਗੀ, ਕੜਾਹੀ ਰੱਖਾਂਗੀ, ਖਲਾਰਾ ਤੇ ਪੈਣਾ ਹੀ ਆ, ਚਕਲਾ ਵੇਲਣਾ ਰੱਖਾਂ, ਚਕਲਾ ਵੇਲਣਾ ਰੱਖਾਂਗੀ।
ਖਲਾਰਾ ਤੇ ਪੈਂਦਾ ਹੀ ਆ। ਨਹੀਂ, ਹੁਣ ਇੰਨੀ ਸਫਾਈ ਰਹਿੰਦੀ ਆ ਮਨਪ੍ਰੀਤ? ਤੂੰ ਦੱਸ, ਤੂੰ ਵੀ ਸਿਆਣੀ ਆ।
ਤੇ ਫਿਰ ਨਹੀਂ ਤੇ ਫਿਰ ਹੁਣ ਸਫਾਈ ਕਰਤੀ ਮੈਂ, ਹੁਣ ਕਰਤੀ।
ਨਹੀਂ, ਮੰਮੀ ਨੇ ਸੋਚਿਆ ਹੋਣਾ ਜੰਗ ਤੇ ਲੱਗਣੀ ਹੈ ਤੇ ਕੀ ਕਰਨਾ ਰੋਟੀ ਖਾ ਕੇ।
ਹਾਂ, ਜੰਗ ਦੀ ਨਹੀਂ ਗੱਲ ਇਹ ਨਾ।
ਕੰਮ ਕਰੇ ਆਣ ਕੇ।
ਅੱਛਾ, ਤੇ ਫਿਰ ਖਲਾਰਾ ਤੇ ਸਫਾਈ।
ਅੱਛਾ ਨਾ, ਇਹਨੇ ਗੁੱਸੇ 'ਚ ਸਫਾਈ ਕੀਤੀ ਆ ਹਨਾ।
ਆਹੋ, ਕੀ ਮੈਂ ਕੁਛ ਕਰਨਾ ਹੀ ਨਹੀਂ।
ਆਹੋ।
ਆਕੜ ਨਹੀਂ ਜਾਂਦੀ ਮੇਰੀ ਮਾਂ ਦੀ ਵਿਚਾਰੀ, ਮੇਰੀ ਘਰ ਵਾਲੀ ਕਿਤੇ ਕਰਮਾਂ ਨਾਲ ਆਉਂਦੀ ਆ, ਉਹ ਵੀ ਵਿਚਾਰੀ ਨੂੰ ਤੰਗ ਕਰ ਮਾਰਦੇ ਤੁਸੀਂ ਕੀ ਯਾਰ ਬੰਦੇ ਦੇ।
ਮੈਂ ਤਾਂ ਕਹਿੰਦੀ ਕਰਫਿਊ ਲੱਗ ਜੇ ਤੇ ਮੈਂ ਉਹਦੇ ਬੰਦ ਹੀ ਕਰ ਦੇਣਾ ਸਾਡਾ ਜਿਹੜਾ ਆਲਾ ਦੁਆਲਾ।
ਮੈਨੂੰ ਆਉਣਾ ਨਾ ਪਵੇ ਹੈਂ ਪੇਕਿਆਂ ਤੋਂ ਹੈ।
ਆਹੋ, ਸਹੀ ਗੱਲ। ਹੋਰ।
ਮੈਨੂੰ ਕਿਸੇ ਪਾਸੇ ਨਹੀਂ ਜੀ ਜਾਂਦੇ, ਇੱਕ ਪਾਸੇ ਸਫਾਈ ਕਰਦੇ, ਇੱਕ ਪਾਸੇ ਰੋਟੀਆਂ ਪੱਕੀਆਂ ਲੱਭਦੇ, ਰੋਟੀ ਪਕਾਉਣ ਲੱਗੇ ਖਲਾਰਾ ਨਹੀਂ ਪੈਣਾ ਹੈ?
ਯਾਰ ਮੰਮੀ ਹੁਣ ਕੋਈ
ਅਮਨ, ਤੂੰ ਵੀ ਮਨਪ੍ਰੀਤ ਦੀ ਗੱਲ ਕਰੀ ਤਾਂ ਕੀ ਗੱਲ, ਮੈਨੂੰ ਹਰ ਪਾਸੇ ਬੇਵਕੂਫ ਮੈਨੂੰ ਬਣਾਈ ਜਾਂਦੇ।
ਨਾਲ ਨਾਲ ਬੰਦਾ ਹੱਥ ਮਾਰ ਲੇ, ਮੈਂ ਧੂੜਾ ਡਿੱਗਾ ਮੈਂ ਸਾਫ਼ ਕਰ ਲਾਂ, ਕੋਈ ਸਬਜ਼ੀ ਡਿੱਗੀ ਮੈਂ
ਅੱਛਾ।
ਮੰਮੀ ਉਹਦਾ ਤੇ ਮੈਂ ਸਾਥ ਦੇਣਾ ਹੀ ਆ।
ਉਹ
ਧੋਣਾ ਮਾਰ ਲਾਂ।
ਉਹ ਤੇ ਮੇਰੀ ਹੈਗੀ ਦੇਹ ਮੇਰੀ ਹੈਗੀ ਮਿੱਠੀ, ਮਿੱਠੀ ਦਾ ਜਾਨ ਮੈਂ ਨਹੀਂ ਸਾਥ ਦੇਣਾ ਤੇ ਕਿਹਦਾ ਦੇਣਾ ਆ?
ਅੱਛਾ ਅੱਛਾ। ਜਦੋਂ ਮਿੱਠੀ ਦਾ ਜੇ ਨਹੀਂ ਜੇ।
ਮਿੱਠੀ ਲਵ you. ਤੂੰ ਇਹਦੀ ਪਰਵਾਹ ਨਾ ਕਰਿਆ ਕਰ, ਇਹੋ ਜਿਹੇ ਬੋਲਦੇ ਰਹਿੰਦੇ ਆ ਇਹ ਨਾ, ਮੈਂ ਇਹਨਾਂ ਨੂੰ ਘਰ ਦੇ ਵਿੱਚ ਬਹੁਤੀ ਮਹੱਤਤਾ ਨਹੀਂ ਦਿੰਦਾ, ਇਹ ਤਾਂ ਮੱਚਦੇ ਆ।
ਅੱਛਾ, ਠੀਕ। ਇਹ ਤਾਂ ਪਾਗਲ ਹੈ। ਹਾਂ, ਇਹ ਪਾਗਲ ਹੈ ਨਾ ਹੁਣ।
ਤੈਨੂੰ ਤੇ ਪ੍ਰਾਇਓਰਟੀ ਆਪਾਂ ਰੱਬ ਤੋਂ ਜ਼ਿਆਦਾ ਦਿੱਤੀ ਆ।
ਇਹ ਇਦਾਂ ਹੀ ਆ ਵੀ ਇਹ ਮਾਂ ਤਾਂ ਹੁਣ ਪਾਗਲ ਹੋ ਗਈ ਆ, ਜੋ ਕੁਛ ਹੈਗੀ ਆ ਮਨਪ੍ਰੀਤ, ਮਨਪ੍ਰੀਤ ਦਾ ਨਾਂ ਹੀ ਲਿਆ।
ਇਹ ਮੇਰੀ ਮਨ ਦੀ ਪ੍ਰੀਤ ਆ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦਾ।
ਮੰਮੀ ਓਦਾਂ ਨਹੀਂ ਪਾਗਲ ਹੋਈ, ਮੰਮੀ ਪਿਆਰ ਵੇਖ ਵੇਖ ਪਾਗਲ ਹੋਈ ਜਾਂਦੇ।
ਆਹਾ, ਇਹ ਤੇ ਹੁਣ ਵਧਣਾ ਹੀ ਆ, ਇਹ ਨਹੀਂ ਘਟਣਾ, ਇਹ ਤੇ ਮੇਰੇ ਹਿਸਾਬ ਨਾਲ ਮਜੈਲ ਲੱਗ ਤਾਂ ਹੀ ਜਾਣਾ।
ਮੇਰਾ ਤਾਂ ਸੱਚੀ ਬੁਰਾ ਹਾਲ ਆ, ਤੁਸੀਂ ਇੰਨਾ ਹੁਣ ਇੱਕ ਦੂਜੇ ਨਾਲ, ਇੰਨਾ ਇੱਕ ਦੂਜੇ ਦੇ ਅੱਗੇ ਪਿੱਛੇ ਅੱਗੇ
ਆਹ
ਮਨਪ੍ਰੀਤ ਲਵ you.
ਪਿੱਛੇ।
ਉਹਦੇ ਟੈਸਟ ਕਰਾਉਣ ਚੱਲ ਜਾਂਦੀ ਅੰਮ੍ਰਿਤ, ਮੇਰੀ ਟੈਸਟ ਕਰਾ ਦੇ, ਟੈਸਟ ਕਰਾ, ਨਿਕਲਦਾ ਕੀ ਉਹ ਚ? ਕੁੱਖ ਵੀ ਨਹੀਂ। ਉਹ ਕਹਿੰਦੇ ਫਿਰ ਕੀ ਕਰਨਾ ਹੈ?
ਨਿਕਲਦਾ ਕੀ, ਇਹਦਾ ਘਟਿਆ ਤੇ ਸਾਰਾ ਸਾਡਾ ਪਿਆਰ ਵੀ ਇੱਕ ਪਿਆ ਸਾਰਾ ਕੁਝ
ਆਹ ਕਹਿੰਦੇ ਪਤਾ ਨਹੀਂ ਮੈਨੂੰ ਕੁਛ ਦਿਲ ਨੂੰ ਘਾਊ ਮਾਊ ਹੁੰਦਾ। ਕਹਿੰਦੇ ਘਾਊ ਮਾਊ ਕਿਹੜੀ ਬਿਮਾਰੀ ਹੁੰਦੀ ਆ?
ਤੇ ਕੀ ਕਰਾਂ ਫਿਰ, ਹੈਂ? ਮੇਰਾ ਪੁੱਤ ਹੈਗਾ, ਮੇਰੇ ਨਾਲ ਇੰਨਾ ਲਾਡ ਪਿਆਰ, ਇਹਨੇ ਮਾਂ ਮਾਂ ਕਰਦੇ ਰਹਿਣਾ ਹਨਾ।
ਖਤਮ ਹੋ ਗਿਆ ਮੰਮੀ ਹੁਣ ਪੁੱਤ ਨੇ ਹੁਣ ਕੋਈ ਪਿਆਰ ਨਹੀਂ ਕਰਨਾ, ਪੁੱਤ ਦਾ ਪਿਆਰ ਬਿਲਕੁਲ ਫਿਨਿਸ਼ ਹੋ ਗਿਆ।
ਤੇ ਹੁਣ ਬਸ ਕਰੀ ਇਹਨੇ ਮੈਨੂੰ ਪੁੱਛਿਆ ਹੀ ਨਹੀਂ, ਤੇ ਫਿਰ ਮੈਂ ਬਿਮਾਰ ਹੀ ਹੋਣਾ, ਹੋਰ ਕੀ ਹੋਣਾ ਹੈ?
ਆਹੋ, ਲੋਕਾਂ ਦੀ ਇੱਕ ਸੱਸ ਨਹੀਂ ਸੀ, ਮੇਰੇ ਦੋ ਦੋ ਨੇ। ਧੰਨ ਮੇਰਾ ਜਿਗਰਾ ਜਿਹੜਾ ਮੈਂ ਬੈਠੀ।
ਤੇ ਦੋ ਦੋ ਹੈ ਵੀ ਨਿਉਲ ਵਰਗੀਆਂ ਦੋਨੇ, ਕੌਡੀਆਂ ਵਾਲੇ ਸੱਪ ਆ ਇਹ।
ਆਹੋ, ਬਸ ਬਸ, ਤੇ ਉਹ ਜੇ ਸ਼ੇਸ਼ ਨਾਗ ਨਹੀਂ ਹੁੰਦਾ
ਸ਼ੇਸ਼ ਨਾ।
ਹੁਣ ਤੇ ਫੇਰ ਕੁਛ ਹੀ ਬਣਨਾ ਸੀ, ਸੱਪ ਵੀ ਬਣਨਾ ਸੀ, ਸਾਰਾ ਕੁਛ ਹੀ ਹੋਣਾ ਆ।
ਏਦਾਂ ਦਾ ਏਦਾਂ।